ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੀਕ ਜੀ ਆਈਪੀਐਸ, ਐਸਪੀਡੀ ਸਾਹਿਬ ਸ਼੍ਰੀ ਅਜੇ ਰਾਜ ਸਿੰਘ ਜੀ ਪੀਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਤਰਨਤਾਰਨ ਪੁਲਿਸ ਨੇ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਮਿਤੀ 19 ਜੂਨ ਨੂੰ ਸਿਟੀ ਪੱਟੀ ਥਾਣੇ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਰਾਹੁਲ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਵਾਰਡ ਨੰਬਰ 1 ਪੱਟੀ ਦਾ ਜੋ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 1 ਕਿਲੋ 507 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜੋ ਕਿ ਕਮਰਸ਼ੀਅਲ ਕੈਟਾਗਰੀ ਵਿੱਚ ਆਉਂਦੀ ਹੈ। ਤੇ ਇਹਦੇ ਹੁਣ ਆਪਾਂ ਡੀਪਲੀ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਆਪਾਂ ਚੰਗੀ ਤਰ੍ਹਾਂ ਦੇਖ ਰਹੇ ਹਾਂ ਕਿ ਕੀ ਕੀ ਇਹਦੇ ਅੰਦਰ ਹੋਰ ਤੱਥ ਸਾਹਮਣੇ ਆਉਂਦੇ ਆ।
ਤੇ ਸਰ, ਹੋਰ ਵੀ ਕੋਈ ਖੁਲਾਸਾ ਹੋਇਆ ਹੈ ਜਾਂ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕਿਹਨਾਂ ਲੋਕਾਂ ਨੇ ਆਉਂਦਾ ਸੀ?
ਉਹ ਅਜੇ ਆਪਾਂ ਚੈੱਕ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ ਕਿਹੜੇ ਅੱਗੇ ਸਪਲਾਇਰਸ ਜਾਂ ਪੈਡਲਰਸ ਨੂੰ ਅੱਗੇ ਸੈਲ ਕਰਦਾ ਸੀ।
ਸਰ, ਹੋਰ ਵੀ ਦੋਸ਼ੀ ਹੈਗੇ ਨੇ ਇਹਦੇ ਵਿੱਚ ਜਿਹਦੇ ਨਾਲ?
ਉਹ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ। ਕੁਝ ਬੰਦੇ ਹੈਗੇ ਆ ਜਿਨ੍ਹਾਂ ਤੇ ਸਾਨੂੰ ਡਾਊਟ ਹੈ, ਜਿਹੜੇ ਉਹ ਪੁੱਛਗਿੱਛ ਵਿੱਚ ਆਪਾਂ ਕਲੀਅਰ ਕਰਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੀ ਆਪਾਂ ਜ਼ਰੂਰ, ਅਗਰ ਉਹ ਵੀ ਇਸ ਕੇਸ ਵਿੱਚ ਇਨਵੋਲਵਡ ਹੈਗੇ ਆ ਤੇ ਉਹਨਾਂ ਨੂੰ ਵੀ ਆਪਾਂ ਨੋਮੀਨੇਟ ਕਰਕੇ ਜ਼ਰੂਰ ਅਰੈਸਟ ਕਰਾਂਗੇ।
ਤੇ ਨਸ਼ੇ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਕਿ ਉਹਨਾਂ ਨੂੰ ਵੀ ਇੱਕ ਸਖਤ ਚੇਤਾਵਨੀ ਹੈ ਜਾਂ ਹਿਦਾਇਤ ਕਹਿ ਲਓ ਕਿ ਉਹਨਾਂ ਨੂੰ ਹੁਣ ਇਹ ਕੰਮ ਤੋਂ ਪਰੇ ਹਟ ਜਾਣਾ ਚਾਹੀਦਾ ਹੈ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿ ਆਏ ਦਿਨ ਹੀ ਪੰਜਾਬ ਪੁਲਿਸ ਅਤੇ ਤਰਨਤਾਰਨ ਪੁਲਿਸ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਰਿਕਵਰੀਆਂ ਕਰ ਰਹੀ ਹੈ, ਜਿਨ੍ਹਾਂ ਵਿੱਚ ਕੁਝ ਕਮਰਸ਼ੀਅਲ ਵੀ ਹੈ। ਪੀਲਾ ਪੰਜਾ ਜੋ ਕਿ ਤੁਸੀਂ ਟਰਮ ਯੂਜ਼ ਕਰਦੇ ਹੋ, ਉਹ ਵੀ ਚੱਲ ਰਿਹਾ ਹੈ, ਪ੍ਰਾਪਰਟੀ ਵੀ ਆਪਾਂ ਫਰੀਜ਼ ਕਰ ਰਹੇ ਹਾਂ। ਹੁਣ ਇਹਨਾਂ ਨੂੰ ਇਹ ਕੰਮ ਤੋਂ ਥੋੜਾ ਪਰਹੇਜ਼ ਕਰ ਲੈਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦਾ ਹੁਣ ਕੋਈ ਬਚਾਅ ਹੈ ਨਹੀਂ ਹੈ।
ਸਰ, ਅਗਲੀ ਕਾਰਵਾਈ ਕੀ ਅਮਲ ਚ ਲਿਆਂਦੀ ਜਾਏਗੀ?
ਅਗਲੀ ਕਾਰਵਾਈ ਬਸ ਜਿਸ ਤਰੀਕੇ ਨਾਲ ਆਪਾਂ ਇਹ ਕੀਤਾ, ਆਪਾਂ ਔਰ ਸਮਗਲਰਸ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ ਤੇ ਵੀ ਆਪਾਂ ਸਿੰਪਲ ਜਾਂ ਕਮਰਸ਼ੀਅਲ ਜਿੰਨੀ ਵੀ ਕੁਆਂਟੀਟੀ ਆਪਾਂ ਰਿਕਵਰ ਕਰਾਂਗੇ, ਉਸ ਦੇ ਤਹਿਤ ਆਪਾਂ ਪਰਚਾ ਦੇਵਾਂਗੇ।